ਲੇ ਲਈ ਬੜਾ ਅਫਸੋਸ ਹੈ ਲੇਕਿਨ ਕਿਉਂਕਿ ਇਹ ਰੇਲਵੇ ਨਾਲ ਜੁੜਿਆ ਹੋਇਆ ਮਾਮਲਾ ਸੀ ਇਹਦੇ ਅੰਦਰ ਰੇਲਵੇ ਦੇ ਆਪਣੇ ਕਾਨੂੰਨ ਨੇ ਨਗਰ ਨਿਗਮ ਨੇ ਵੀ ਉਪਰਾਲਾ ਕੀਤਾ ਬਹੁਤ ਸਾਰੇ ਲੋਕਾਂ ਨੇ ਉਪਰਾਲਾ ਕੀਤਾ ਹੈ ਲੇਕਿਨ ਪਠਾਨਕੋਟ ਦਾ ਮੇਰੇ ਲਈ ਮਤਲਬਪੂਰਨ ਰਾਜਨੀਤੀ ਕਰਨਾ ਨਹੀਂ ਹੈ ਨਾ ਮੈਂ ਕਦੀ ਕੀਤੀ ਹੈ ਜਿਹੜੇ ਜਿਹੜੇ ਕ레ਡੀ ਲੈਣਾ ਚਾਹੁੰਦੇ ਲੈਣ ਮੈਨੂੰ ਸੰਤੋਸ਼ ਕੇਵਲ ਇਹ ਹੈ ਕਿ ਇਹ ਕੰਮ ਅੱਜ ਸ਼ੁਰੂ ਹੋ ਗਿਆ ਹੈ ਔਰ ਦੋ ਦਿਨਾਂ ਦੇ ਅੰਦਰ ਇਹ ਕੰਮ ਆਸਾਨੀ ਕੰਪਲੀਟ ਕਰਾਂਗੇ ਇਹਦੇ ਬਾਅਦ ਨੂੰ ਦੇ ਜਿਹੜਾ ਇਹ ਪਾਣੀ ਦਾ ਫਲੋ ਹੈ

ਇਹਦੇ ਅੰਦਰ ਰੇਲਵੇ ਦੇ ਆਪਣੇ ਕਾਨੂੰਨ ਨੇ ਨਗਰ ਨਿਗਮ ਨਵੀਂ ਉਪਰਾਲਾ ਦੀ ਬਹੁਤ ਸਾਰੇ ਲੋਕਾਂ ਨੇ ਉਪਰਾਲਾ ਕੀਤਾ ਹੈ ਲੇਕਿਨ ਮੈਂ ਪਠਾਨਕੋੜ ਦਾ ਮੇਰੇ ਲਈ ਮੱਤਵਪੂਰਨ ਰਾਜਨੀਤਿਕ ਕਰਨਾ ਨਹੀਂ ਹੈ ਨਾ ਮੈਂ ਕਦੀ ਕੀਤੀ ਹੈ ਜਿਹੜੇ ਜਿਹੜੇ ਕਲੈਡੀ ਲਿਆਣਾ ਕਹਿੰਦੇ ਲੈਣ ਮੈਨੂੰ ਸੰਤੋਸ਼ ਦੇ ਵਲੇ ਆ ਗਈ ਇਹ ਕੰਮ ਅਜੇ ਸ਼ੁਰੂ ਹੋ ਰਿਹਾ ਹੈ ਔਰ ਦੋ ਦਿਨਾਂ ਦੇ ਅੰਦਰ ਕੰਮਾਚੀ ਕੰਪਲੀਟ ਕਰਾਂਗੇ ਇਹਦੇ ਬਾਬੂ ਦੇ ਜਿਹੜਾ ਪਾਣੀ ਦਾ ਫਲੋ ਹੈ ਇਹ ਨਗਰ ਨਿਗਮ ਨਾਲ ਸੰਬੰਧਿਤ ਹੈ ਨਾ ਕੱਲ ਰੇਲਵੇ ਵਾਲਿਆਂ ਨਾਲ ਵੀ ਮਿਲ ਰਿਆਂ ਦੁਆਰਾ ਇਹ ਕਮ ਸੇ ਕਮ ਆਪਣੀ ਲਾਈਨ ਤੇ ਆਗੂ ਸਾਫ ਕਰਾਂ। ਬਰਸਾਤ ਦਾ ਮੌਸਮ ਹੈ। ਛੋਟੇ ਛੋਟੇ ਬੱਚੇ ਨੇ ਇਹਨਾਂ ਦੀ ਆਪਣੀਆਂ ਤਾਂ ਹੋਣੀ ਹੈ। ਇਸ ਕਰਕੇ ਫੋਟੋ ਨਿਮੈਕ ਹੈ ਫੋਟੋ ਗਲੇ ਕੰਮ ਹੈ ਕਿ ਇਹਨੂੰ ਬਿਲਕੁਲ ਅਚੇ ਤਰੀਕੇ ਨਾਲ ਪੁਕਤਾ ਤਰੀਕੇ ਨਾਲ ਪਹਿਲਾਂ ਨਾਲੀਆਂ ਵੱਡੀਆਂ ਪੱਗਰੀਆਂ ਜਿਹੜੀਆਂ ਆਈਆਂ ਔਰ ਅਜਦਾ ਦਿਨ ਤੇ ਕੱਲ ਦਾ ਦਿਨ ਲੋਕਾਂ ਨੂੰ ਤਕਲੀਫ ਜ਼ਰੂਰ ਹੋਏਗੀ ਲੇਕਿਨ ਉਹਦਾ ਵੀ ਕੁਪਰਾਲਾ ਕੀਤਾ ਕਿ ਇਹ ਦੋ ਨਾਲ ਰਸਤਾ ਬੰਦ ਹੋ ਕਿ ਮੈਨੂੰ ਆਪਣੇ ਬਡਾਂਗੋੜ ਦੇ ਬਲਾਂ ਦਾ ਪਤਾ ਕਿ ਜਿਹਨਾਂ ਨੂੰ ਜਾਂ ਉੱਪਰੋਂ ਮੈਨੂੰ ਜਾਣਾ ਤੇ ਆਪਾਂ ਜਿੱਨਾ ਲੜੀ ਜਾਣਗੇ ਤੇ ਇਸ ਕਰਕੇ ਇਹ ਉਪਰਾਲਾ ਕਰਕੇ ਆਪਾਂ ਇਹ ਕੰਮ ਜਿਹੜਾ ਅੱਜ ਸ਼ੁਰੂ ਕਰਾਇਆ ਔਰ ਇਸ ਲਈ ਇਹ ਮੁੰਡਿਆਂ ਦਾ ਬੜਾ ਯੋਗਦਾਨ ਹੈ ਬਾਕੀ ਤੇ ਬਾਕੀ ਗੱਲਾਂ ਕਰਦੇ ਨਾ ਇਹ ਕੋਈ ਹੋਰ ਚੈਨਲ ਨਹੀਂ ਹੈ ਨਾ ਮੈਨੂੰ ਲਗਾਤਾਰ ਟਰੈਕ ਕਰਦੇ ਰਹੇ ਨੇ ਔਰ ਕੱਲ ਜਿੱਲੇ ਮਿਰੋਟੇ ਦੇ ਚਿਕਨਾ ਆਈ ਕੱਸੀ ਕੰਮ ਜੂਰ ਕਰ ਰਹੇ ਆ ਮੇਰੀ ਟਿੱਟੀ ਪਲਾਂਟ ਤੇ ਬਾ ਮੇਰੀ ਟਿੱਟੀ ਤਾਂ ਦੀ ਹੋਰ ਵੀ ਬੜਿਆਂ ਨੇ ਟਿੱਟੀ ਚੋਕੇ ਪਾ ਦੇ ਮੈਂ ਉਹਨਾਂ ਸਾਰਿਆਂ ਨੂੰ ਵੀ ਕ੍ਰੈਡਿਟ ਦਿੰਦਾ ਪਰ ਇਹ ਕੋ ਲੋਕ ਮਰਣੀ ਤੇਗੀਰੀ ਕੀ ਕੇਂਦਰ ਦੇ ਅੰਦਰ ਮੋਦੀ ਦੀ ਸਰਕਾਰ ਸਾਮਾਨੇ ਆਦਮੀ ਦੀ ਟਿੱਟੀ ਤੇ ਵੀ ਜਵਾਬ ਦਿੰਦੀ ਆ ਪਰ ਉਹਦੇ ਤੇ ਅਸੀਂ ਐਕਸ਼ਨ ਵੀ ਲਾਉਂਦੇ ਆ ਦੇਖੋ ਚਲੋ ਦੇ ਰਹੇ ਬਰਸਤਾ ਹੈ ਕ੍ਰੈਡਿਟ ਕੋਈ ਵੀ ਲੇ ਪਰ ਜਿਹੜੇ ਕਮ ਸੈਂਟਰ ਦੇ ਹੋ ਸੈਂਟਰ ਦੇ ਹੀ ਹੈ ਜਨਤਾ ਜਾਗਰਿਤ ਹੈ ਜਨਤਾ ਨੂੰ ਪਤਾ ਹੈ ਕੋਈ ਫਲਾਇਓਵਰ ਤੇ ਕੰਮ ਦਾ ਕ੍ਰੈਡਿਟ ਲੈਣ ਦੀ ਕੋਸ਼ਿਸ਼ ਕਰਦਾ ਹੈ ਸੈਂਟਰ ਦੇ ਕੋਈ ਨੈਸ਼ਨਲ ਹਾਈਵੇ ਦੇ ਉਹ ਸੈਂਟਰ ਵੱਲੋਂ ਹੀ ਹੁੰਦੇ ਆ ਸੈਂਟਰ ਵੱਲੋਂ ਹੀ ਜਿਹੜਾ ਮੇਰੇ ਹਿਸਾਬ ਨਾਲ 80% ਕੰਮ ਅਜੇ ਤੱਕ ਪੰਜਾਬ ਗਵਰਨਮੈਂਟ ਦੇ ਵਿੱਚ ਸੈਂਟਰ ਵੱਲ ਹੀ ਹੋ ਰਿਹਾ ਹੈ ਚਾਹੇ ਇਹਨਾਂ ਨੇ ਮੋਹੱਲਾ ਕਲੀਨਿਕਸ ਦੇ ਨਾਂ ਚੇਂਜ ਕਰਤੇ ਅਮਰੂਤ ਯੋਜਨਾ ਦੇ ਵਿੱਚ ਸ਼ਹਿਰ ਦੀ ਗਵਰਨਮੈਂਟ ਹੋਈ ਉਹਦਾ ਕੋਈ ਬੈਨੀਫਿਟ ਲੈਣ ਦੀ ਕੋਸ਼ਿਸ਼ ਕੀਤੀ ਸੀਵਰੇਜ ਵਾਸਤੇ ਅ ਅਮਰੂਤ ਯੋਜਨਾ ਦੇ ਵਿੱਚ ਸੀਗੀ ਟੂਬਵਲ ਵਾਸਤੇ ਪੈਸਾ ਆਇਆ ਸੀਗਾ ਕਾਰਪੋਰੇਸ਼ਨ ਪੀਕੇ ਪਾਣੀ ਦੀ ਪਾਈਪਲਾਈਨ ਵਾਸਤੇ ਪੈਸਾ ਆਇਆ ਉਹ ਵੀ ਸੈਂਟਰ ਦਾ ਹੈ ਆਵਾਸ ਯੋਜਨਾ ਦਾ ਪੈਸਾ ਉਹ ਵੀ ਸੈਂਟਰ ਦਾ ਹੈ ਕਿਸਾਨ ਸਮਾਨ ਨੀਂਦੀ ਦਾ ਪੈਸਾ ਇਹ ਰਹਾ ਉਹ ਵੀ ਸੈਂਟਰ ਦਾ ਹੈ ਤੇ ਹਰ ਤਰ੍ਹਾਂ ਦੀ ਜਿਹੜੀ ਸੈਂਟਰ ਵੱਲੋਂ ਟਾਈਮ ਟੂ ਟਾਈਮ ਹੈਲਪ ਆ ਰਹੀ ਹੈ ਹਾਂ ਉਹਦੇ ਵਿੱਚ ਕਈ ਚੀਜ਼ਾਂ ਦੇ ਵਿੱਚ ਇਹਨਾਂ ਦੇ ਗੜਬੜੀ ਕੀਤੀ ਤਦਾ ਆਡੀਟਰੀ ਹੋ ਰਿਹਾ ਉਹਦੇ ਵਾਸਤੇ ਕੁੱਝ ਪ੍ਰਕਟਾਲ ਵੀ ਚੱਲੀ ਜਾ ਰਹੀ ਹੈ ਬਾਕੀ ਇਹ ਕੰਮ ਜਾਰੇ ਸੈਂਟਰ ਦੇ ਆ ਸਰ ਇਹ ਨਾ ਕੰਮ ਕਾਫੀ ਲੰਬੇ ਸਮੇਂ ਤੋਂ ਫੈਨਲ ਕਿਹਾ ਹੈ ਪਿਛਲੇ ਤੱਕ 200 ਕੋਟੀ ਲੋਕੀ ਜੁੜੇਗਾ ਪਰੇਸ਼ਾਨ ਹੋ ਰਹੀ ਸੀ ਦੇਖੋ ਲੋਕੀ ਕੰਨੇ ਉਹਦੇ ਵਾਸਤੇ ਨਹੀਂ ਪਰੇਸ਼ਾਨ ਸਾਢੇ 3 ਸਾਲ ਤੋਂ ਜੋ ਵੀ ਆਮ ਆਦਮੀ ਪਾਰਟੀ ਦੀ ਗਵਰਨਮੈਂਟ ਆਈ ਹੈ ਕਿ ਕੁਝ ਨਹੀਂ ਲੱਗੀ ਲੋਕ ਪਰੇਸ਼ਾਨ ਹੀ ਹੈ ਰੰਗਲਾ ਪੰਜਾਬ ਬਣਾਵੇ ਬਣਾਵੇ ਇਹਨਾਂ ਨੇ ਕੰਗਲਾ ਪੰਜਾਬ ਬਣਾ ਦਿੱਤਾ ਪਰसों ਮੈਂ ਦੇਖ ਰਿਹਾ ਸੀਗਾ ਜਿਹੜੇ ਫਾਈਨੈਂਸ ਮਿਨਿਸਟਰ ਸਾਡੇ ਪੰਜਾਬ ਦੀ ਸੀਮਾ ਜੀ ਹੈ ਉਹ 8500 ਕਰੋੜ ਰੁਪਈਆ ਆਰਬੀਆਈ ਵੱਲੋਂ ਫੰਡ ਜਿਹੜੇ ਹੈ ਹੋਰ ਲੋਨ ਇਹਨਾਂ ਨੂੰ ਸੈਂਸ਼ਰ ਹੋ ਰਿਹਾ ਉਹਦੇ ਵਾਸਤੇ ਸੈਲੀਵੇਸ਼ਨ ਕਰ ਰਹੇ ਸੀ ਪੰਜਾਬ ਤੇ ਡੇ ਬਾਈ ਡੇ ਜਿਹੜਾ ਕਰਜ਼ਾ ਚੜਵਾ ਜਾ ਰਿਹਾ ਹੈ तकरीबन ਮੇਖਾ 7.400 ਕਰੋੜ ਰੁਪਿਆ ਪੰਜਾਬ ਦੇ ਉੱਤੇ ਕਰਜ਼ਾ ਹੋ ਗਿਆ ਹੈ ਕਰਜ਼ਾ ਲੈਣ ਤੋਂ ਬਾਅਦ ਸੈਲੀਵੇਸ਼ਨ ਕਰ ਰਹੇ ਇਹ ਆਮ ਆਦਮੀ ਪਾਰਟੀ ਦੀ ਕ੍ਰੈਡਿਬਿਲਟੀ ਹੈ ਜਦੋਂ ਇਹ ਕਹਿੰਦੇ ਸੀ ਵੀ ਅਸੀਂ ਪੰਜਾਬ ਦੇ ਸਰSourceIPs ਤੋਂ ਹੀ ਸੋਰਸ ਜਨਰੇਟ ਕਰਾਂਗੇ ਇਨਕਮ ਨੂੰ ਜਨਰੇਟ ਕਰਾਂਗੇ ਉਹ ਕਰਜ਼ਾ ਲੈ ਕੇ ਜਿਹੜਾ ਹੈ ਉਹ ਤਨਖਾਹਾਂ ਦੇ ਰਿਹਾ ਹੈ ਕਰਜ਼ਾ ਲੈ ਕੇ ਜਿਹੜਾ ਉਸ ਤੇ ਚਲਾ ਰਿਹਾ ਬੇ ਬਾਇ ਬੇ ప్రతి ਦਿਨ ਜਿਹੜਾ ਉਹ ਹਰ ਆਦਮੀ ਦੇ ਉੱਤੇ ਪੰਜਾਬ ਦੇ ਜਿਹੜਾ ਤਕਰੀਬਨ 1.5 ਲੱਖ ਰੁਪਇਆ ਜਿਹੜਾ ਪਰਪਸੰਦ ਕਰਜ਼ਾ ਅੱਜ ਦੀ ਦੇਰ ਤੋਂ ਪੈਦਾ ਹੁੰਦੇ ਬੱਚੇ ਦੇ ਉੱਤੇ ਪੰਜਾਬ ਦੇ ਉੱਤੇ ਕਰਜ਼ਾ ਹੈ ਇਹ ਹਾਲਾਤ ਪੰਜਾਬ ਦੇ ਇਹ ਸਾਡਾ ਕੋਈ ਅਸਰ ਨਹੀਂ ਰਿਹਾ ਮੇਰਾ ਕੰਮ ਸਿਰਫ ਹੰਦਾ ਸੀਗਾ ਜੋ ਉੱਥੇ ਡਿਗਰੀ ਸੀਗੀ ਅਸੀਂ ਉਹਨਾਂ ਦੀ ਵੀਡੀਓ ਬਣਾ ਕੇ ਸੋਸ਼ਲ ਮੀਡੀਆ ਸਾਈਡ ਤੇ ਪਾਤੀਆ ਬਾਕੀ ਐਵੇਂ ਦੇ ਸੱfte ਜ਼ਿਆਦਾ ਜੋ ਕ੍ਰੈਡਿਟ ਚੱਲਦਾ ਮੀਡੀਆ ਦਾ ਜਾਂਦਾ ਜਿਨ੍ਹਾਂ ਨੇ ਸਾਡੀ ਆਵਾਜ਼ ਨੂੰ ਅੱਗੇ ਗਾ ਚੁੱਕਿਆ ਤੇ ਲੋਕਾਂ ਤੱਕ ਲੈ ਕੇ ਗਿਆ ਸੋ ਉਹਨਾਂ ਜੋ ਵੀ ਬੰਦੇ ਸੀਗੇ ਉਹਨਾਂ ਸਭ ਦਾ ਤਾਲਵਾਦ ਕਰਦੇ ਆ ਮੀਡੀਆ ਦਾ ਖਾਸ ਤੌਰ ਤੇ ਯੋਗਦਾਨ ਹੈ ਖਾਸ ਕਰਕੇ ਸੋਸ਼ਲ ਮੀਡੀਆ ਦਾ ਬੇਸਮਤ ਸਭ ਤੋਂ ਪਹਿਲਾਂ ਮੈਂ ਤੁਹਾਡੇ মিডিਆ ਦਾ ਧੰਨਵਾਦ ਕਰਨਾ ਚਾਹੁੰਦਾ ਜਿਹਦੇ ਤੋਂ ਤੁਹਾਡੇ ਮਾਧਿਅਮ ਰਾਹੀਂ ਟਾਈਮ ਟੂ ਟਾਈਮ ਇਹਦੀ ਖਬਰ ਲੱਗੀ ਆ ਔਰ ਇਹ ਵਾਹ ਚਲੋ ਕੋਈ ਨਾ ਵੀ ਕੰਮ ਕਰਾਇਆ ਪ੍ਰਸ਼ਾਸਨ ਨੇ ਮੈਂ ਉਹਦਾ ਵੀ ਬੜਾ ਥੈਂਕਸ ਹੈਗਾ ਚਲੋ ਅੰਦਰ ਸਾਡੀ ਮੰਗ ਨੂੰ ਰੱਖਿਆ ਆ ਹੁਣ ਦੇਖੋ ਅੱਜ ਕੰਮ ਸ਼ੁਰੂ ਹੋਇਆ ਕਰਦਾ ਤਾਂ ਚਲੋ ਇੰਨਾ ਮੈਨੂੰ ਪਤਾ ਆ ਹੁਣ ਦਬਿਆ ਹੋ ਜਾਣਾ ਆ ਪ੍ਰਸ਼ਾਸਨ ਅੱਗੇ ਆਈ ਹੈ ਜਿੰਨੇ ਵੀ ਪ੍ਰਸ਼ਾਸਨ ਨੇ ਕੰਮ ਕਰਾਇਆ ਉਹਦਾ ਮੈਂ ਥੈਂਕਸ ਕਰਦਾ ਪਿਆ ਚਲੋ ਤੁਹਾਡੇ ਮੀਡੀਆ ਰਾਈ ਹੈ ਸਾਡੀ ਖਬਰ ਲੱਗੀ ਹੈ ਇਸ ਕਰਕੇ ਬਸ ਇਹ ਨਹੀਂ ਮੈਂ ਕਿਹੜਾ ਕਹਾਂ